ਤਾਕੀਆਂ ਵਿੱਚ ਹੜ ਆਏ ਨੇ ਤੇ ਹੜ ਪੀੜਤ ਨੇ ਜਿਹੜੇ ਲੋਕ ਬੜੇ ਤੰਗ ਹੋ ਰਹੇ ਹਨ ਤੇ ਉਹਨਾਂ ਦੀ ਮਦਦ ਵਾਸਤੇ ਬਹੁਤ ਸਾਰੇ ਸੱਜਣ ਆਪਣੇ ਆਪਣੇ ਵਸੀਲਿਆਂ ਨਾਲ ਕੰਮ ਕਰ ਰਹੇ ਹਨ ਕੁਝ ਬਹੁਤ ਜ਼ਿਆਦਾ ਪਿਆਰ ਚਾਣ ਨਾਲ ਕੰਮ ਕਰਦੇ ਹਨ ਕੁਝ ਥੋੜਾ ਜਿਹਾ ਦਿਖਾਵਾ ਵੀ ਕਰਦੇ ਹਨ ਫਾਰਮੈਲਿਟੀ ਵੀ ਹੁੰਦੀ ਹੈ ਪਰ ਸਾਨੂੰ ਮਨੋ ਕਰਨਾ ਚਾਹੀਦਾ ਹੈ ਮੈਂ ਪਰਮੇਸ਼ਰ ਦੁਆਰ ਸਾਹਿਬ ਵੱਲੋਂ ਵੀ ਟੀਮ ਬਣਾ ਕੇ ਭੇਜਾਂਗਾ ਇੱਕ ਅੱਧੇ ਦਿਨ ਦੇ ਵਿੱਚ ਸਾਰੇ ਵਖੀਏ ਸਾਡੇ ਇਧਰਲੇ ਪਾਸੇ ਵੀ ਘੱਗਰ ਦੇ ਇਲਾਕੇ ਵਿੱਚ ਸੁਣਿਆ ਹੈ ਕਿ ਵੀ ਘੱਗਰ ਚ ਪਾਣੀ ਬਹੁਤ ਜ਼ਿਆਦਾ ਹੈ ਹੋ ਸਕਦਾ ਇਧਰ ਵੀ ਸਾਨੂੰ ਜ਼ਰੂਰਤ ਪਵੇ ਪਟਿਆਲੇ ਇਲਾਕੇ ਚ ਲੰਗਰ ਬਣਾ ਬਣਾ ਪ੍ਰਸ਼ਾਦਾ ਪਨਾ ਬਣਾ ਕੇ ਭੇਜੀਏ ਜਿੱਥੇ ਜਿੱਥੇ ਅੱਗੇ ਵੀ ਜ਼ਰੂਰਤ ਪੈਂਦੀ ਰਹੀ ਜਿੰਨੇ ਜੋਗਾ ਕੋਈ ਹੁੰਦਾ ਯਤਨ ਕਰਨਾ ਚਾਹੀਦਾ ਸੋ ਪਤਾ ਕਰਵਾਉਂਦੇ ਆ ਜਿੱਥੇ ਜਿੱਥੇ ਲੋੜ ਪਵੇਗੀ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰਦੇ ਆ ਜਿਸ ਤਰ੍ਹਾਂ ਦੀ ਹੈਲਪ ਕਰ ਸਕੀਏ ਤੇ ਦੂਸਰਾ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਹੜੇ ਲਾਈਵ ਸੁਣਦੇ ਹਨ ਸਾਡੇ ਦਲਾਂ ਵਾਲੇ ਆ ਮੋਗੇ ਇਲਾਕੇ ਵਿੱਚ ਫਿਰੋਜ਼ਪੁਰ ਫਰੀਦਕੋਟ ਉਧਰਲੇ ਪਾਸੇ ਅੰਮ੍ਰਿਤਸਰ ਵਾਲੇ ਹਨ ਸਜਣ ਜਿਨ੍ਹਾਂ ਉਸ ਇਲਾਕੇ 'ਚ ਜਿੱਥੇ-ਜਿੱਥੇ ਵੀ ਜ਼ਰੂਰਤ ਹੈ ਜਿਨ੍ਹਾਂ ਸਾਡੇ ਸੇਵਾਦਾਰ ਪਰਮੇਸ਼ਰ ਦਵਾਰ ਆਉਣ ਵਾਲੇ ਐ ਮੈਂ ਸਭ ਨੂੰ ਅਰਜ਼ ਕਰਦਾ ਆਪਣੀ ਆਪਣੀ ਵਿਤ ਮੁਤਾਬਕ ਬਣਦਾ ਸਰਦਾ ਸਾਰੇ ਜਣੇ ਆਪਣਾ ਯੋਗਦਾਨ ਪਾਓ ਜੇ ਤੁਹਾਨੂੰ ਲੱਗੇ ਵੀ ਅਸੀਂ ਤੇ ਸਮਾਗਮ ਕਰਾਉਣਾ ਸੀ ਅਸੀਂ ਤੇ ਖਰਚਾ ਕਰ ਦੇਣਾ ਸਾਡਾ ਤੇ 5-7 ਲੱਖ ਰੁਪਈਆ ਸਮਾਗਮ ਤੇ ਖਰਚਾ ਹੋ ਜਾਣਾ ਹੈ ਤੇ ਮੈਂ ਇਹ ਬੇਨਤੀ ਕਰਾਂਗਾ ਵੀ ਇੱਕ ਵਾਰੀ ਸਮਾਗਮ ਨਾ ਕਰਾਓ ਉਥੇ ਉਹਨਾਂ ਦੀ ਹੈਲਪ ਕਰਦੇ ਹੋ ਮਦਦ ਕਰਦੇ ਹੋ ਉਹਨਾਂ ਦੀ ਕਰੋ ਜਿਨ੍ਹਾਂ ਨੂੰ ਜ਼ਰੂਰਤ ਹੈ ਜਿਨ੍ਹਾਂ ਨੂੰ ਲੋੜ ਹੈ ਇਹ ਵੀ ਬੇਨਤੀ ਤੇ ਆਪਣੇ ਵੱਲੋਂ ਵੀ ਕਰਦੇ ਆ ਸਾਰੇ ਸੱਜਣ ਜਿੱਥੇ ਕਿਤੇ ਵੀ ਕੋਈ ਹੈਗਾ ਉਹ ਜ਼ਰੂਰ ਮਦਦ ਕਰੋ ਹੁਣ ਚਲੋ ਲੋੜ ਹੁੰਦੀ ਹੈ ਇਹੋ ਜੇ ਸਮੇ ਤੇ ਜਿੱਡਾ ਪੰਜਾਬ ਦੇ ਲੋਕ ਸੌਖੇ ਨੇ ਜਾਂ ਸਿੱਖ ਕਈ ਬੜੇ ਸੌਖੇ ਨੇ ਅਮਰੀਕਾ ਕੈਨੇਡਾ ਵੱਲ ਉਹ ਭੈਣ ਭਰਾ ਇੱਕ ਦੂਜੇ ਦੀ ਬਾਹ ਫੜ ਲੈਣ ਤੇ ਕੋਈ ਤਕਲੀਫ ਹੋਈ ਨਹੀਂ ਸਕਦੀ ਸਾਨੂੰ ਤੇ ਸਰਕਾਰਾਂ ਦੀ ਵੀ ਮਦਦ ਦੀ ਲੋੜ ਨਹੀਂ ਜੇ ਸਿੱਖੀ ਭਰਾ ਇੱਕ ਦੂਜੇ ਦੀ ਮਦਦ ਕਰਦੇ ਸੋ ਬੜੇ ਸੱਜਣ ਕਰ ਵੀ ਰਹੇ ਨੇ ਬਾਕੀਆਂ ਨੂੰ ਕਰਨੀ ਵੀ ਚਾਹੀਦੀ ਹੈ ਅਸੀਂ ਵੀ ਕਰਦੇ ਹਾਂ ਤੇ ਬਾਕੀ ਵੀ ਸਾਰੇ ਦੇ ਲਈ ਯਤਨ ਨਸ਼ੀਲ ਹੋਵੋ ਇਹਨਾਂ ਕਾ ਕਲਿੱਪ ਛੋਟਾ ਜਿਹਾ ਜਿਹੜਾ ਹੈ ਸਾਰੇ ਪਾਸੇ ਜਰੂਰ ਭੇਜ ਦਿਓ ਜਿਹੜੇ ਸੁਣਨਗੇ ਤਾਂ ਜੋ ਆਪਣੇ ਵੀਰਾਂ ਭਰਾਵਾਂ ਸਾਰਿਆਂ ਤੱਕ ਪਹੁੰਚ ਸਕ ਜਾਵੇ ਭਾਵਨਾ ਬਣਾਓ ਮੈਂ ਕਿਸੇ ਦੀ ਮਦਦ ਕਰਨ ਲੱਗਾ ਇਹ ਤੁਹਾਡੇ ਦਿੱਤੇ ਚੋਂ ਹੀ ਕਰਨਾ ਅਸੀਂ ਕਿਹੜਾ ਆਪਣਾ ਸਾਡਾ ਕੀ ਹੈ ਜੋ ਕੁਛ ਹੈ ਉਸੋ ਤੇਰਾ ਹੈ ਇਹ ਭਾਵ ਬਣਾ ਕੇ ਕਰਿਓ ਮਰਦ ਦਿਖਾਵਿਆਂ ਤੋਂ ਜਰੂਰ ਬਚਣ ਦੀ ਕੋਸ਼ਿਸ਼ ਕਰੋ ਦਿਖਾਵਾ ਬਹੁਤਾ ਕਰਦੇ ਰਵਾਂਗੇ ਫਿਰ ਉਹ ਨਹੀਂ ਚੰਗਾ ਲੱਗਦਾ ਹੁੰਦਾ ਕੇਲੇ ਦੋ ਦੇਣੇ ਆ 15 ਜਣੇ ਕੇਲੇ ਫੜ ਕੇ ਖੜੇ ਆ ਕਹਿੰਦੇ ਜੀ ਦਾਨ ਲੱਗਿਆ ਕਰ ਇਹ ਨਹੀਂ ਕਰਨਾ ਦਿਖਾਵਾ ਨਹੀਂ ਕਰਨਾ ਤੁਸੀਂ ਬਸ ਉਹ ਅੰਦਰੋਂ ਕਰਿਆ ਕਰੀ ਦੀ ਹੁੰਦੀ ਹੈਲਪ ਮਤ ਕਿਸੇ ਦੀ ਅੰਦਰੋਂ ਕਰੀ ਦੀ ਹੁੰਦੀ ਸੋ ਆਓ ਸਾਰੀਆਂ ਸੰਗਤਾਂ ਦਾ ਧੰਨਵਾਦ